ਅੱਜ ਦੇ ਮੇਰੇ ਇਸ ਪਰਿਵਾਰ ਦੀ ਮੀਟਿੰਗ ਦੀ ਸ਼ੁਰੂਆਤ ਆਪਾਂ ਫਤਿਹ ਅਰਜ਼ ਕਰਕੇ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਪਾ ਜੀ ਦੀ ਮੈਂ ਗੱਲ ਕਰਦਾ ਸਭ ਤੋਂ ਪਹਿਲਾਂ। ਪਾਪਾ ਨੇ ਦੱਸਿਆ ਕਿ ਮੇਰੇ ਦਾਦਾ ਜੀ, ਮੈਂ ਉਹਨਾਂ ਨੂੰ ਪਿਆਰ ਨਾਲ ਪਾਪਾ ਜੀ ਕਹਿੰਦਾ ਸੀ, ਤੁਸੀਂ ਸਾਰੇ ਜਾਣਦੇ ਹੋ। ਇਹ ਗੱਲ ਮੈਂ ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਹਿਲੇ ਸੁਣਾਈ ਵੀ ਹੈ। ਜਦੋਂ ਪਿਛਲੀ ਵਾਰ ਪਾਪਾ ਗ੍ਰਿਫਤਾਰ ਹੋਏ, ਇਲੈਕਸ਼ਨਾਂ ਆਪਣੇ ਸਿਰ ਤੇ ਸੀ, ਆਪਾਂ ਇੱਕ ਮੀਟਿੰਗ ਆਪਣੇ ਘਰ ਸੱਦੀ ਸੀ, ਤੁਸੀਂ ਸਾਰੇ ਉਦੋਂ ਆਏ ਸੀ। ਉਦੋਂ ਵੀ ਇਦਾਂ ਦਾ ਇੱਕ ਮਾਹੌਲ ਬਣਿਆ ਸੀ। ਮੈਂ ਕਿਹਾ ਸੀਗਾ ਕਿ ਪਾਪਾ ਜੀ, ਮੇਰੇ ਦਾਦਾ ਜੀ ਨੇ ਮੈਨੂੰ ਅੱਜ ਤੋਂ 15-20 ਸਾਲ ਪਹਿਲਾਂ ਰਾਮਗੜ੍ਹ ਇਸੀ ਘਰ ਵਿੱਚ ਕਿਹਾ ਸੀ, ਮਹਿਤਾਬ, ਤੇਰੀ ਜ਼ਿੰਦਗੀ ਵਿੱਚ ਬਹੁਤ ਉਤਾਰ ਚੜ੍ਹਾਵ ਆਉਣਗੇ, ਬਹੁਤ ਕੁਝ ਦੇਖਣਾ ਪਊਗਾ। ਮੈਂ 14, 15, 16 ਸਾਲ ਦਾ ਸੀ, ਮੈਨੂੰ ਅਸਲ ਵਿੱਚ ਉਦੋਂ ਗੱਲ ਸਮਝ ਨਹੀਂ ਸੀ ਆਈ। ਮੈਂ ਛੋਟਾ ਸੀ, ਮੈਂ ਸੋਚਦਾ ਸੀ ਮੈਂ ਬੜੀ ਅੱਛੀ ਜ਼ਿੰਦਗੀ ਜੀ ਰਿਹਾ, ਮੇਰੀ ਜ਼ਿੰਦਗੀ 'ਚ ਐਸਾ ਕੀ ਆਊਗਾ ਜਿੱਥੇ ਮੈਨੂੰ ਅਜ਼ਮਾਇਆ ਜਾਊਗਾ।
ਅੱਜ ਪਿਛਲੇ 3-4 ਮਹੀਨਿਆਂ ਵਿੱਚ ਜੋ ਹੋਇਆ ਮੇਰੇ ਨਾਲ, ਮੇਰੇ ਮਦਰ ਨਾਲ ਔਰ ਆਫ ਕੋਰਸ ਮੇਰੇ ਫਾਦਰ ਸਰਦਾਰ ਸੁਖਪਾਲ ਸਿੰਘ ਖਹਿਰਾ ਨਾਲ ਜੋ ਹੋਇਆ, ਮੈਨੂੰ ਸਭ ਤੋਂ ਪਹਿਲਾਂ ਆਪਣੇ ਦਾਦਾ ਜੀ ਸਰਦਾਰ ਸੁਖਜਿੰਦਰ ਸਿੰਘ ਜੀ ਦੀ ਯਾਦ ਆਈ। ਜ਼ਿੰਦਗੀ ਵਿੱਚ ਸੁੱਖ ਤੇ ਦੁੱਖ ਹਰੇਕ ਦੀ ਜ਼ਿੰਦਗੀ ਵਿੱਚ ਆਉਂਦੇ ਆ। ਤੁਸੀਂ ਸਾਰੇ ਮੇਰੇ ਤੋਂ ਵੱਡੇ ਹੋ, ਤੁਹਾਡੀ ਉਮਰ, ਤੁਹਾਡਾ ਤਜਰਬਾ ਵੀ ਮੇਰੇ ਤੋਂ ਜ਼ਿਆਦਾ ਹੈ। ਸੁੱਖ ਦੁੱਖ ਹਰੇਕ ਨੇ ਦੇਖਿਆ, ਬਟ ਜਿੱਦਾਂ ਤੁਸੀਂ ਭੁਲੱਥ ਵਾਲਿਆਂ ਨੇ ਖਾਸ ਕਰਕੇ ਮੇਰੇ ਦੁੱਖ ਵਿੱਚ ਮੇਰਾ ਸਾਥ ਦਿੱਤਾ, ਮੈਂ ਜ਼ਿੰਦਗੀ 'ਚ ਨਹੀਂ ਭੁੱਲ ਸਕਦਾ। ਮੈਂ ਜੋ ਵੀ ਕੀਤਾ, ਮੈਂ ਆਪਣਾ ਫਰਜ਼ ਅਦਾ ਕੀਤਾ। ਮੈਂ ਆਪਣੇ ਫਾਦਰ ਨੂੰ ਛੋਟੇ ਹੁੰਦੇ ਤੋਂ ਦੇਖਿਆ, ਹਰ ਇੱਕ ਇਨਸਾਨ ਦੇ ਸੁੱਖ ਤੇ ਜਾਂ ਔਰ ਖਾਸ ਕਰਕੇ ਦੁੱਖ ਵਿੱਚ ਸ਼ਾਮਿਲ ਹੁੰਦੇ। ਜਦ ਮੇਰਾ ਔਖਾ ਸਮਾਂ ਆਇਆ, ਤੁਸੀਂ ਉਦਾਂ ਮੇਰੇ ਨਾਲ ਖੜੇ, ਮੇਰੇ ਸਿਰ ਤੇ ਆਸ਼ੀਰਵਾਦ ਦਿੱਤਾ, ਮੇਰੇ ਮੋਢੇ ਤੇ ਹੱਥ ਰੱਖਿਆ ਕਿ ਮਹਿਤਾਬ ਆਪਾਂ ਲੜਨਾ ਹੈ। ਮੇਰੀ ਤਾਕਤ ਮੇਰੇ ਦਾਦਾ ਜੀ ਜਾਂ ਪ੍ਰਮਾਤਮਾ ਤੋਂ ਤੇ ਉਸ ਤੋਂ ਬਾਅਦ ਤੁਹਾਡੇ ਤੋਂ ਆਉਂਦੀ ਹੈ। ਅਸੀਂ ਜੋ ਵੀ ਹੈ, ਪਾਪਾ ਜੋ ਵੀ ਹੈ, ਉਹ ਭੁਲੱਥ ਦੀ ਬਦੌਲਤ ਹੈ। ਜੇ ਤੁਸੀਂ ਸਾਡਾ ਸਾਥ ਨਾ ਦਿੰਦੇ, ਤੁਸੀਂ ਸਾਡੇ ਨਾਲ ਨਾ ਖੜਦੇ, ਸਾਡੇ ਨਾਲ ਮੋਢੇ ਨਾਲ ਮੋਢਾ ਲੜਾ ਕੇ ਲੜਾਈ ਨਾ ਲੜਦੇ, ਤੇ ਅਸੀਂ ਸ਼ਾਇਦ ਅੱਜ ਅਸੀਂ ਇਸ ਮੰਚ ਤੇ ਨਾ ਖੜੇ ਹੁੰਦੇ। ਜੋ ਕੁਝ ਅਸੀਂ ਹੈ ਅੱਜ ਪਾਪਾ, ਔਰ ਮੈਂ ਪਰਮਾਤਮਾ ਤੋਂ ਡਰ ਕੇ ਕਹਿਣਾ ਕਿ ਪੰਜਾਬ ਵਿੱਚ ਵੀ ਨਹੀਂ, ਸ਼ਾਇਦ ਦੇਸ਼ ਵਿੱਚ ਸਭ ਤੋਂ ਵੱਡੇ, ਮੇਰੇ ਵਾਸਤੇ ਸਭ ਤੋਂ ਵੱਡੇ ਲੀਡਰ ਹੈ। ਔਰ ਇਹ ਸ਼ੁਰੂਆਤ ਕੀਤੀ ਹੈ ਭੁਲੱਥ ਦੇ ਵੋਟਰਾਂ ਨੇ, ਸਾਡੇ ਦੋਸਤਾਂ ਨੇ, ਮਿੱਤਰਾਂ ਨੇ, ਭੈਣਾਂ ਭਰਾਵਾਂ ਨੇ। ਤੁਹਾਡਾ ਦਿੱਤਾ ਹੋਇਆ ਮਾਨ ਨਹੀਂ ਅਸੀਂ ਮੋੜ ਸਕਦੇ। ਮੈਂ ਪਾਪਾ ਦੀ ਗੱਲ ਕਰਦਾ, ਮੈਂ ਸਿਆਸੀ ਗੱਲ ਨਹੀਂ, ਮੈਨੂੰ ਹਜੇ ਨਹੀਂ ਸ਼ਾਇਦ ਸਮਝ ਨਹੀਂ ਹੈ ਤੇ ਨਾ ਹੀ ਮੈਂ ਕੋਈ ਸਿਆਸੀ ਗੱਲ ਕਰਨੀ ਹੈ। ਮੈਂ ਆਪਣਾ ਫਰਜ਼ ਅਦਾ ਕਿਉਂ ਕੀਤਾ? ਛੋਟੇ ਹੁੰਦੇ ਤੋਂ ਮੈਂ ਆਪਣੇ ਫਾਦਰ ਨੂੰ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਸਵੇਰੇ ਉੱਠ ਕੇ ਲੋਕਾਂ ਦੀ ਲੜਾਈ ਲੜਦੇ ਦੇਖਿਆ। ਪਹਿਲੇ ਭੁਲੱਥ ਵਿੱਚ ਜੇ ਕਿਸੇ ਨਾਲ ਅਨਿਆਏ ਹੋਇਆ, ਧੱਕਾ ਹੋਇਆ, ਝੂਠੇ ਪਰਚੇ ਤਾਂ ਪਾਪਾ ਦੇ 14 ਪਰਚਾ, 14-15 ਹੋ ਚੁੱਕੇ ਨੇ 30 ਸਾਲਾਂ 'ਚ। ਜਦ ਤੁਹਾਡੇ ਤੇ ਕਦੀ ਮੁਸੀਬਤ ਆਈ, ਤੁਹਾਡੇ ਤੇ ਕਦੀ ਆਂਚ ਆਈ, ਪਾਪਾ ਆਪਣੇ ਘਰੋਂ ਨਿਕਲ ਕੇ ਤੁਹਾਡੇ ਵਾਸਤੇ ਲੜੇ। ਫਿਰ ਜਦੋਂ ਇਹ ਵੱਡੇ ਇਹਨਾਂ ਨੂੰ ਪੂਰੇ ਪੰਜਾਬ ਵਿੱਚ ਇਹਨਾਂ ਦੀ ਪਹਿਚਾਨ ਹੋ ਗਈ ਤੇ ਪੰਜਾਬ ਵਿੱਚ ਜਾ ਕੇ ਮੁੱਦਿਆਂ ਤੇ ਲੜੇ।
ਯੂਆਪਾ ਤੇ ਲੜੇ, ਯੂਆਪਾ ਦੇ ਖਿਲਾਫ ਲੜੇ, NSA ਦੇ ਖਿਲਾਫ ਲੜੇ, ਮੰਤਰੀਆਂ ਦੇ ਖਿਲਾਫ ਲੜੇ, ਸਰਕਾਰਾਂ ਦੇ ਖਿਲਾਫ ਲੜੇ ਔਰ ਖਾਸ ਕਰਕੇ ਪੰਜਾਬ, ਪੰਜਾਬੀਅਤ ਤੇ ਸਿੱਖਾਂ ਵਾਸਤੇ ਲੜੇ। ਉਦੋਂ ਮੈਨੂੰ ਮਹਿਸੂਸ ਹੋਇਆ ਜਦੋਂ ਸਾਨੂੰ ਘਰੋਂ ਗ੍ਰਿਫਤਾਰ ਕਰਕੇ ਲੈ ਕੇ ਗਏ, ਜਿਸ ਅੰਦਾਜ਼ ਵਿੱਚ ਜਾਂ ਜਿਸ ਢੰਗ ਨਾਲ ਲੈ ਕੇ ਗਏ, ਮੈਂ ਮਾਯੂਸ ਹੋਇਆ। ਮੈਂ ਝੂਠ ਨਹੀਂ ਬੋਲਦਾ, ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਬਹੁਤ ਬਲਵਾਨ ਹੈ ਜਾਂ ਮੈਨੂੰ ਸਭ ਪਤਾ। ਮੈਂ ਮਾਯੂਸ ਹੋਇਆ, ਮੈਨੂੰ ਦੁੱਖ ਲੱਗਾ। ਮੈਂ ਸੋਚਿਆ ਕਿ ਪਾਪਾ ਦਾ ਗੁਨਾਹ ਕੀ ਹੈ, ਕਿਉਂਕਿ ਮੁਕੱਦਮਾ ਤਾਂ ਮੈਂ ਜਾਣਦਾ, ਮੁਕੱਦਮਾ ਸਰਾਸਰ ਝੂਠਾ, ਮੁਕੱਦਮੇ ਦੇ ਕੋਈ ਪੈਰ ਨਹੀਂ, ਮੁਕੱਦਮਾ ਤਾਂ ਅਸੀਂ ਸੁਪਰੀਮ ਕੋਰਟ ਤੋਂ ਜਾ ਕੇ ਜਿੱਤ ਚੁੱਕੇ ਸੀ। ਪਾਪਾ ਦਾ ਗੁਨਾਹ ਕੀ ਸੀ? ਪਾਪਾ ਦਾ ਗੁਨਾਹ ਇਹ ਹੈ ਕਿ ਉਹ ਬੋਲਦੇ ਨੇ, ਸੱਚ ਬੋਲਦੇ ਨੇ। ਸੱਚ ਬੋਲਣ ਤੋਂ ਹੀ ਡਰੀ, ਸੱਚ ਸੁਣਨ ਤੋਂ ਡਰੀ ਜਾਂਦੀ ਸਰਕਾਰ। ਮੈਂ ਆਪਣਾ ਫਰਜ਼ ਅਦਾ ਕੀਤਾ। ਮੈਨੂੰ ਬੜਾ ਪਿਆਰ ਮਿਲ ਰਿਹਾ ਲੋਕਾਂ ਤੋਂ। ਮੈਂ ਕੁਝ ਨਹੀਂ ਕੀਤਾ, ਮੈਂ ਜੋ ਵੀ ਕੀਤਾ ਆਪਣੇ ਗੁਰੂ ਵਾਸਤੇ ਕੀਤਾ, ਆਪਣੇ ਆਈਡਲ ਵਾਸਤੇ ਕੀਤਾ। ਜੇ 100 ਵਾਰ ਇਹਨਾਂ ਨੂੰ ਗ੍ਰਿਫਤਾਰ ਕਰਨਗੇ, ਮੈਂ 100 ਵਾਰ ਲੜਾਈ ਲੜੂੰਗਾ। ਤੁਸੀਂ ਸਾਡੇ ਨਾਲ ਰਹੋ, ਤੁਸੀਂ ਮੈਨੂੰ ਰਾਹ ਦਿਖਾਉਂਦੇ ਰਹੋ, ਮੈਨੂੰ ਆਸ਼ੀਰਵਾਦ ਦਿਓ, ਮੈਨੂੰ ਪਿਆਰ ਦਿਓ। ਜੇ ਮੈਂ ਕੁਝ ਗਲਤ ਕਰਾਂ ਤੇ ਮੈਨੂੰ ਟੋਕਿਓ, ਮੈਨੂੰ ਸਹੀ ਰਾਹ ਪਾਇਓ, ਪਰ ਸਾਡੇ ਨਾਲ, ਮੇਰੇ ਫਾਦਰ ਦੇ ਨਾਲ ਇਦਾਂ ਖੜ ਕੇ ਰਹੋ, ਫਿਰ ਜ਼ਿੰਦਗੀ ਦੀ ਕੋਈ ਤਾਕਤ ਇਹਨਾਂ ਨੂੰ ਹਟਾ ਨਹੀਂ ਸਕਦੀ। ਹੁਣ ਸਰਦੀ ਕਾਫੀ ਹੈ, ਠੰਡ ਕਾਫੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਦਾ ਧੰਨਵਾਦ। ਮੈਂ ਜਿੱਦਾਂ ਮੈਂ ਕਿਹਾ, ਮੈਂ ਤੁਹਾਡਾ ਸ਼ਾਇਦ ਕਦੀ ਦੇਣਾ ਨਹੀਂ ਸੀ ਮੋੜ ਸਕਦਾ। ਮੈਂ ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਹੱਕਾਂ ਤੇ ਹਕੂਕਾਂ ਵਾਸਤੇ ਇਦਾਂ ਹੀ ਲੜੂੰਗਾ ਜਿੱਦਾਂ ਸੁਖਪਾਲ ਸਿੰਘ ਖਹਿਰਾ ਨੇ ਲੜਾਈ ਲੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।